ਪਿਆਰੇ ਵਿਦਿਆਰਥੀਓ, ਪਿਛਲੇ ਲੈਕਚਰ ਦੇ ਵਿੱਚ ਅਸੀਂ ਗੱਲ ਕੀਤੀ ਸੀ meaning and scope of political science, ਯਾਨੀ ਕਿ ਰਾਜਨੀਤੀ ਸ਼ਾਸਤਰ ਦਾ ਅਰਥ ਅਤੇ ਖੇਤਰ ਕੀ ਹੈ। ਅੱਜ ਦੇ ਟੌਪਿਕ ਵਿੱਚ ਅਸੀਂ ਅੱਜ ਦੇ ਇਸ ਟੌਪਿਕ ਦਾ ਜਿਹੜਾ ਲਾਸਟ ਕੁਐਸਚਨ ਹੈ, Significance of the study of Political Science, ਯਾਨੀ ਕਿ political science ਦੀ ਸਾਡੀ ਲਾਈਫ ਦੇ ਵਿੱਚ ਕੀ ਇੰਪੋਰਟੈਂਸ ਆ, ਸਾਡੇ ਲਾਈਫ ਦੇ ਵਿੱਚ political science ਦੀ ਕੀ ਯੂਟਿਲਿਟੀ ਆ, ਕਿੰਨੀ ਅਹਿਮੀਅਤ ਆ ਜਾਂ ਕੀ ਮਹੱਤਤਾ ਆ ਇਸ ਸਬਜੈਕਟ ਦੀ, ਇਸ ਵਿਸ਼ੇ ਦੀ ਸਾਡੀ ਲਾਈਫ ਦੇ ਵਿੱਚ, ਇਹਦੇ ਬਾਰੇ ਅਸੀਂ ਅੱਜ ਗੱਲਬਾਤ ਕਰਾਂਗੇ। ਸੋ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਰਾਜ ਵਿੱਚ ਰਹਿਣ ਵਾਲਾ ਹਰ ਵਿਅਕਤੀ ਪ੍ਰਤੱਖ ਜਾਂ ਅਪ੍ਰਤੱਖ ਰੂਪ ਨਾਲ ਰਾਜਨੀਤੀ ਨਾਲ ਸੰਬੰਧਿਤ ਹੈ। ਜਦੋਂ ਵਿਅਕਤੀ ਦਾ ਜਨਮ ਹੁੰਦਾ ਆ, ਉਦੋਂ ਤੋਂ ਹੀ ਉਹ ਰਾਜ ਦੇ ਦਾਇਰੇ ਵਿੱਚ ਆ ਜਾਂਦਾ ਆ, ਰਾਜ ਦੇ ਕਾਨੂੰਨਾਂ ਦੇ ਦਾਇਰੇ ਵਿੱਚ ਆ ਜਾਂਦਾ ਆ। ਸੋ ਵਿਅਕਤੀ ਦਾ ਜੀਵਨ ਜਿਹੜਾ ਆ, ਹਰ ਸਮੇਂ ਤੇ ਰਾਜ ਦੇ ਕਾਨੂੰਨਾਂ ਦੁਆਰਾ ਸੰਚਾਲਿਤ ਹੁੰਦਾ ਆ। ਸੋ ਇਸ ਲਈ ਹਰ ਵਿਅਕਤੀ ਲਈ ਰਾਜਨੀਤੀ ਸ਼ਾਸਤਰ ਦਾ ਗਿਆਨ ਜਿਹੜਾ ਜ਼ਰੂਰੀ ਆ। political science ਪੜ੍ਹਨੀ ਇਸ ਕਰਕੇ ਜ਼ਰੂਰੀ ਆ ਕਿਉਂਕਿ ਅਸੀਂ ਹਰ ਟਾਈਮ ਤੇ ਪੋਲੀਟੀਕਲ ਸਿਸਟਮ ਦੁਆਰਾ ਬਣਾਏ ਗਏ ਕਾਨੂੰਨਾਂ ਦੁਆਰਾ ਸੰਚਾਲਿਤ ਹੁੰਦੇ ਆ। ਇਸ ਕਰਕੇ ਜਿਹੜਾ political science ਦਾ ਜਿਹੜਾ ਵਿਸ਼ਾ ਆ, ਉਹ ਸਾਨੂੰ ਰਾਜ ਬਾਰੇ ਹਰ ਤਰ੍ਹਾਂ ਦੀ ਇਨਫੋਰਮੇਸ਼ਨ ਪ੍ਰੋਵਾਈਡ ਕਰਦਾ ਆ। ਇਸ ਕਰਕੇ ਜਦੋਂ ਤੱਕ ਅਸੀਂ ਰਾਜ ਵਿੱਚ ਰਹਿ ਰਹੇ ਹਾਂ, ਸਾਡੇ ਵਾਸਤੇ ਰਾਜਨੀਤੀ ਸ਼ਾਸਤਰ ਦਾ ਅਧਿਐਨ ਕਰਨਾ ਜ਼ਰੂਰੀ ਹੋ ਜਾਂਦਾ ਆ, ਕਿਉਂਕਿ ਰਾਜਨੀਤੀ ਸ਼ਾਸਤਰ ਦਾ ਅਧਿਐਨ ਕਰਨ ਦੇ ਨਾਲ ਹੀ ਸਾਨੂੰ ਸਟੇਟ ਬਾਰੇ, ਗਵਰਨਮੈਂਟ ਬਾਰੇ ਸਾਰਾ ਕੁਝ ਜਿਹੜੀ ਜਾਣਨ ਨੂੰ ਮਿਲਦਾ ਆ। ਸੋ political science ਦਾ ਜਿਹੜਾ ਵਿਸ਼ਾ ਆ, ਉਹੀ ਸਾਨੂੰ ਸਟੇਟ ਬਾਰੇ, ਗਵਰਨਮੈਂਟ ਬਾਰੇ, ਜਾਂ ਕਿਸ ਕਿਸਮ ਦੀ ਸਰਕਾਰ ਆ, ਜਾਂ ਸਟੇਟ ਦਾ ਉਦੇਸ਼ ਕੀ ਆ, ਜਾਂ ਸਰਕਾਰ ਦੇ ਕੰਮ ਕੀ ਨੇ, ਸੋ ਇਹਨਾਂ ਸਾਰਿਆਂ ਬਾਰੇ ਜਿਹੜੀ ਜਾਣਕਾਰੀ ਹੈ, ਉਹ ਸਾਨੂੰ political science ਦਾ ਵਿਸ਼ਾ ਹੀ ਪ੍ਰਦਾਨ ਕਰਦਾ ਹੈ। ਸੋ political science ਜਾਂ ਰਾਜਨੀਤੀ ਸ਼ਾਸਤਰ ਦੇ ਅਧਿਐਨ ਦੀ ਮਹੱਤਤਾ ਜਿਹੜੀ ਹੈ ਜਾਂ ਉਪਯੋਗਤਾ ਕੀ ਹੈ ਸਾਡੀ ਲਾਈਫ ਦੇ ਵਿੱਚ, ਇਹਨੂੰ ਅਸੀਂ ਕੁਝ ਪੁਆਇੰਟਸ ਦੇ ਜ਼ਰੀਏ ਗੱਲਬਾਤ ਕਰਾਂਗੇ। ਸੋ ਪਹਿਲਾ ਪੁਆਇੰਟ ਹੈ, ਇਹ ਆਦਰਸ਼ ਨਾਗਰਿਕ ਬਣਾਉਂਦਾ ਹੈ। ਸੋ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਆਦਰਸ਼ ਨਾਗਰਿਕ ਉਹ ਹੁੰਦਾ ਆ ਜਿਹਨੂੰ ਆਪਣੇ ਰਾਜ ਬਾਰੇ ਪਤਾ ਹੋਵੇ, ਜਿਹਨੂੰ ਆਪਣੀ ਸਰਕਾਰ ਬਾਰੇ ਨੌਲੇਜ ਹੋਵੇ, ਜਿਹਨੂੰ ਆਪਣੇ ਅਧਿਕਾਰਾਂ ਦਾ ਪਤਾ ਹੋਵੇ, ਆਪਣੇ ਕਰਤੱਵਾਂ ਦਾ ਪਤਾ ਹੋਵੇ ਤੇ ਆਪਣੇ ਸੰਵਿਧਾਨ ਬਾਰੇ ਜਾਣਕਾਰੀ ਹੋਵੇ। ਤੇ ਇਹ ਸਾਰੇ ਜਿਹੜੇ ਵਿਸ਼ੇ ਨੇ, ਇਹਨਾਂ ਦੀ ਸਟੱਡੀ ਜਿਹੜੀ ਆ ਉਹ political science ਦੇ ਵਿੱਚ ਕੀਤੀ ਜਾਂਦੀ ਹੈ। political science ਹੀ ਸਾਨੂੰ ਦੱਸਦੀ ਆ ਸਟੇਟ ਕੀ ਆ ਜਾਂ ਸਟੇਟ ਦੇ ਉਦੇਸ਼ ਕੀ ਨੇ, ਕਿਸ ਤਰ੍ਹਾਂ ਦੀ ਸਰਕਾਰ ਆ, ਉਹ ਕਿਸ ਤਰ੍ਹਾਂ ਦੇ ਕੰਮ ਕਰ ਰਹੀ ਹੈ ਜਾਂ ਕਿਸ ਤਰੀਕੇ ਨਾਲ ਕੰਮ ਕਰਦੀ ਹੈ। ਫਿਰ ਸਾਡੇ ਅਧਿਕਾਰ ਕੀ ਨੇ ਤੇ ਰਾਜ ਪ੍ਰਤੀ ਸਾਡੇ ਕਰਤੱਵ ਕੀ ਨੇ, ਤੇ ਸਾਡਾ ਸੰਵਿਧਾਨ ਕੀ ਹੈ, ਸੰਵਿਧਾਨ ਦਾ ਅਰਥ ਕੀ ਹੈ ਤੇ ਸੰਵਿਧਾਨ ਦੇ ਵਿੱਚ ਕਿਹੜੇ-ਕਿਹੜੇ ਕਾਨੂੰਨ ਆ ਤੇ ਉਹ ਸਾਡੀ ਲਾਈਫ ਨੂੰ ਕਿੱਦਾਂ ਸੰਚਾਲਿਤ ਕਰਦੇ ਨੇ, ਤੇ ਜਿਹੜੀਆਂ ਸਰਕਾਰਾਂ ਨੇ ਉਹਨਾਂ ਦੇ ਸੰਬੰਧ ਵਿੱਚ ਵੀ ਸਾਡੇ ਸੰਵਿਧਾਨ ਦੇ ਵਿੱਚ ਕੀ ਵਿਵਸਥਾਵਾਂ ਨੇ, ਇਹ ਸਾਰਾ ਕੁਝ ਸਾਨੂੰ ਕਿੱਥੋਂ ਪਤਾ ਲੱਗੇਗਾ? political science ਦੀ ਸਟੱਡੀ ਤੋਂ। ਜਦੋਂ ਅਸੀਂ political science ਦਾ ਅਧਿਐਨ ਕਰਾਂਗੇ, ਰਾਜਨੀਤੀ ਸ਼ਾਸਤਰ ਦਾ ਅਧਿਐਨ ਕਰਾਂਗੇ, ਫਿਰ ਹੀ ਅਸੀਂ ਇਹਨਾਂ ਟੌਪਿਕਸ ਦੇ ਬਾਰੇ ਜਾਣਕਾਰੀ ਹਾਸਲ ਕਰ ਸਕਦੇ ਹਾਂ। ਸੋ ਇਸ ਕਰਕੇ political science ਦੀ ਇੰਪੋਰਟੈਂਸ ਇਹੀ ਹੈ, ਯਾਨੀ ਕਿ ਸਾਨੂੰ political science ਇਸ ਕਰਕੇ ਪੜ੍ਹਨੀ ਚਾਹੀਦੀ ਹੈ ਕਿਉਂਕਿ political science ਹੀ ਵਿਅਕਤੀ ਨੂੰ ਇੱਕ ਆਦਰਸ਼ ਨਾਗਰਿਕ ਬਣਾਉਂਦੀ ਆ। ਯਾਨੀ ਕਿ ਆਦਰਸ਼ ਨਾਗਰਿਕ ਉਹ ਆ ਜਿਹਨੂੰ ਇਹਨਾਂ ਸਾਰੇ ਵਿਸ਼ਿਆਂ ਬਾਰੇ ਜਾਣਕਾਰੀ ਹੋਵੇ ਤੇ ਉਹ ਵਿਸ਼ੇ ਜਿਹੜੇ ਆ ਉਹ political science ਦੀ ਸਟੱਡੀ ਦੇ ਨਾਲ ਹੀ ਉਹਨਾਂ ਬਾਰੇ ਜਾਣਕਾਰੀ ਹਾਸਲ ਕੀਤੀ ਜਾ ਸਕਦੀ ਹੈ। ਸੈਕੰਡ ਪੁਆਇੰਟ ਆ, ਇਹ ਰਾਜ ਬਾਰੇ ਗਿਆਨ ਦਿੰਦਾ ਹੈ। ਸੋ political science ਦਾ ਜਿਹੜਾ ਵਿਸ਼ਾ ਆ, ਇਹ ਹਰ ਨਾਗਰਿਕ ਨੂੰ ਰਾਜ ਦੇ ਜਨਮ, ਰਾਜ ਦਾ ਵਿਕਾਸ, ਰਾਜ ਦਾ ਸਰੂਪ ਕੀ ਹੈ ਤੇ ਰਾਜ ਦੇ ਕਾਰਜ ਕੀ ਨੇ, ਉਹਨਾਂ ਬਾਰੇ ਗਿਆਨ ਹੋਣਾ ਚਾਹੀਦਾ ਹੈ। ਹਰ ਨਾਗਰਿਕ ਨੂੰ ਰਾਜ ਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ ਕਿਉਂਕਿ ਸਾਡੀ ਲਾਈਫ ਜਿਹੜੀ ਹੈ ਉਹ ਹਰ ਟਾਈਮ ਤੇ ਰਾਜ ਦੇ ਕਾਨੂੰਨਾਂ ਦੁਆਰਾ ਸੰਚਾਲਿਤ ਹੈ। ਵਿਅਕਤੀ ਜਨਮ ਤੋਂ ਹੀ ਰਾਜ ਦਾ ਮੈਂਬਰ ਬਣ ਜਾਂਦਾ ਆ ਤੇ ਕਦੋਂ ਤੱਕ ਰਹਿੰਦਾ ਆ? ਜਦੋਂ ਤੱਕ ਉਹ ਐਗਜ਼ਿਸਟ ਕਰਦਾ ਆ, ਜਦੋਂ ਤੱਕ ਉਹਦੀ ਹੋਂਦ ਆ, ਉਦੋਂ ਤੱਕ ਉਹ ਰਾਜ ਦੇ ਨਾਲ ਜੁੜਿਆ ਆ। ਅਸੀਂ ਰਾਜ ਦੇ ਬਣਾਏ ਹੋਏ ਕਾਨੂੰਨ ਜਿਹੜੇ ਨੇ ਉਹ ਸਾਡੀ ਲਾਈਫ ਨੂੰ ਸੰਚਾਲਿਤ ਕਰਦੇ ਨੇ। ਸੋ ਇਸ ਕਰਕੇ ਹਰ ਨਾਗਰਿਕ ਨੂੰ ਰਾਜ ਦੇ ਜਨਮ ਬਾਰੇ ਵੀ ਰਾਜ ਕਿਸ ਤਰ੍ਹਾਂ ਬਣਿਆ, ਰਾਜ ਕਿਸ ਤਰ੍ਹਾਂ ਹੋਂਦ ਵਿੱਚ ਆਇਆ, ਰਾਜ ਦਾ ਵਿਕਾਸ ਕਿਸ ਤਰੀਕੇ ਨਾਲ ਹੋਇਆ, ਕਿਸ ਤਰ੍ਹਾਂ ਰਾਜ ਇਵੋਲਵ ਹੋਇਆ, ਵੀ ਰਾਜ ਇੱਕਦਮ ਨਹੀਂ ਬਣ ਗਿਆ ਬਲਕਿ ਟਾਈਮ ਟੂ ਟਾਈਮ ਹੌਲੀ ਹੌਲੀ ਸਟੈਪ ਬਾਈ ਸਟੈਪ ਜਿਹੜਾ ਆ ਇਹ ਰਾਜ ਦੇ ਇਵੋਲਵ ਹੋਣ ਦੇ ਵਿੱਚ ਵੱਖਰੇ ਵੱਖਰੇ ਸਟੈਪਸ ਜਿਹੜੇ ਨੇ ਉਹਨਾਂ ਨੇ ਅਹਿਮ ਭੂਮਿਕਾ ਨਿਭਾਈ ਆ ਤੇ ਰਾਜ ਦਾ ਸਰੂਪ ਕੀ ਹੈ ਤੇ ਰਾਜ ਦੇ ਕੰਮ ਕੀ ਨੇ। ਸੋ ਇਹਨਾਂ ਬਾਰੇ ਜਾਣਕਾਰੀ ਸਾਨੂੰ ਕਿਵੇਂ ਹਾਸਲ ਹੋਏਗੀ? political science ਦੇ ਅਧਿਐਨ ਨਾਲ। ਜੇਕਰ ਅਸੀਂ political science ਦੀ ਸਟੱਡੀ ਕਰਾਂਗੇ ਫਿਰ ਹੀ ਅਸੀਂ ਰਾਜ ਬਾਰੇ ਜਾਣਕਾਰੀ ਹਾਸਲ ਕਰ ਸਕਦੇ ਹਾਂ। ਥਰਡ ਪੁਆਇੰਟ ਆ, ਇਹ ਸਰਕਾਰ ਬਾਰੇ ਗਿਆਨ ਦਿੰਦਾ ਹੈ। ਯਾਨੀ ਕਿ political science ਦਾ ਜਿਹੜਾ ਵਿਸ਼ਾ ਆ ਇਹ ਸਾਨੂੰ ਰਾਜ ਦੇ ਨਾਲ ਨਾਲ ਸਰਕਾਰ ਦੇ ਕਿਹੜੇ-ਕਿਹੜੇ ਅੰਗ ਨੇ ਅਤੇ ਸਰਕਾਰ ਦੀਆਂ ਕਿਹੜੀਆਂ-ਕਿਹੜੀਆਂ ਕਿਸਮਾਂ ਹੁੰਦੀਆਂ ਨੇ ਤੇ ਸਰਕਾਰ ਕਿਹੜੇ-ਕਿਹੜੇ ਕੰਮ ਕਰਦੀ ਹੈ। ਸੋ ਇਹਦੇ ਬਾਰੇ ਜਾਣਕਾਰੀ ਸਾਨੂੰ ਕਿਵੇਂ ਹੋਏਗੀ? political science ਦੀ ਸਟੱਡੀ ਦੇ ਨਾਲ। ਸੋ ਯਾਨੀ ਕਿ ਜੇਕਰ ਅਸੀਂ ਸਰਕਾਰ ਬਾਰੇ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਹਾਂ ਵੀ ਸਾਡੇ ਦੇਸ਼ ਵਿੱਚ ਕਿਸ ਕਿਸਮ ਦੀ ਸਰਕਾਰ ਹੈ, ਸਰਕਾਰ ਦੇ ਅੰਗ ਕਿਹੜੇ-ਕਿਹੜੇ ਨੇ ਤੇ ਸਰਕਾਰ ਕੀ ਕੰਮ ਕਰਦੀ ਹੈ, ਤੇ ਉਹ ਸਾਨੂੰ ਜਾਣਕਾਰੀ ਕਿਵੇਂ ਹੋਏਗੀ? political science ਪੜ੍ਹਨ ਦੇ ਨਾਲ। ਸੋ political science ਹੀ ਇੱਕ ਅਜਿਹਾ ਵਿਸ਼ਾ ਹੈ ਜਿਹਦੇ ਰਾਹੀਂ ਅਸੀਂ ਸਰਕਾਰ ਦੀ ਕਾਰਜ ਪ੍ਰਣਾਲੀ ਨੂੰ ਚੰਗੀ ਤਰ੍ਹਾਂ ਸਮਝ ਸਕਦੇ ਹਾਂ। ਨੈਕਸਟ ਆ ਜਾਂਦਾ, ਅਧਿਕਾਰਾਂ ਅਤੇ ਕਰਤੱਵਾਂ ਦਾ ਗਿਆਨ ਕਰਾਉਂਦਾ ਹੈ। ਸੋ political science ਦਾ ਵਿਸ਼ਾ ਜਿਹੜਾ ਆ ਇਹ ਇਸ ਕਰਕੇ ਵੀ ਪੜ੍ਹਨਾ ਜ਼ਰੂਰੀ ਆ ਕਿਉਂਕਿ ਅਸੀਂ ਰਾਜ ਦੇ ਵਿੱਚ ਰਹਿੰਦੇ ਆ ਤੇ ਸਾਡੀ ਸ਼ਖਸੀਅਤ ਦਾ ਵਿਕਾਸ ਤਾਂ ਹੋ ਸਕਦਾ ਆ ਜੇਕਰ ਸਾਨੂੰ ਅਧਿਕਾਰ ਪ੍ਰਾਪਤ ਹੋਣਗੇ। ਅਧਿਕਾਰ ਕੀ ਨੇ? ਅਧਿਕਾਰ ਇੱਕ ਤਰੀਕੇ ਦੀਆਂ ਸਹੂਲਤਾਂ ਨੇ ਜਾਂ ਇੱਕ ਐਨਵਾਇਰਮੈਂਟ ਆ ਜਿਹੜਾ ਕਿ ਸਟੇਟ ਕ੍ਰੀਏਟ ਕਰਦਾ ਆ।
ਤੇ ਅਧਿਕਾਰ ਜਿਹੜੇ ਵਿਅਕਤੀ ਦੀ ਸ਼ਖਸੀਅਤ ਦੇ ਵਿਕਾਸ ਲਈ ਬਹੁਤ ਜ਼ਰੂਰੀ ਨੇ, ਤੇ ਉਹ ਫੈਸਿਲਿਟੀਜ਼ ਜਾਂ ਉਹ ਵਾਤਾਵਰਣ ਪੈਦਾ ਕਰਨਾ ਜਿਹੜਾ ਰਾਜ ਦਾ ਕੰਮ ਹੈ। ਸੋ ਇਸ ਕਰਕੇ ਜੇਕਰ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਸਾਡੇ ਕਿਹੜੇ-ਕਿਹੜੇ ਅਧਿਕਾਰ ਨੇ ਜਿਨ੍ਹਾਂ ਦਾ ਸਾਡੇ ਸੰਵਿਧਾਨ ਦੇ ਵਿੱਚ ਵਰਣਨ ਕੀਤਾ ਗਿਆ ਆ, ਤੇ ਸਾਡੇ ਰਾਜ ਪ੍ਰਤੀ ਕੀ ਕਰਤੱਵ ਨੇ, ਅਸੀਂ ਆਪਣੇ ਅਧਿਕਾਰਾਂ ਬਾਰੇ ਤੇ ਆਪਣੇ ਕਰਤੱਵਾਂ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹਾਂ, ਤੇ ਉਹ political science ਪੜ੍ਹਨ ਦੇ ਨਾਲ ਹੀ ਅਸੀਂ ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਹਾਸਲ ਕਰ ਸਕਦੇ ਹਾਂ। ਸੋ political science ਜਿਹੜੀ ਆ, ਉਹ ਵਿਅਕਤੀ ਨੂੰ ਉਹਦੇ ਅਧਿਕਾਰਾਂ ਦੇ ਅਤੇ ਕਰਤੱਵਾਂ ਦੇ ਬਾਰੇ ਜਾਣਕਾਰੀ ਪ੍ਰੋਵਾਈਡ ਕਰਦੀ ਹੈ। ਨੈਕਸਟ ਪੁਆਇੰਟ ਆਇਆ ਦਾ ਲੋਕਤੰਤਰ ਦੀ ਸਫਲਤਾ ਵਿੱਚ ਸਹਾਇਕ, ਯਾਨੀ ਕਿ political science ਜਿਹੜੀ ਹੈ ਉਹ ਲੋਕਤੰਤਰ ਦੀ ਸਫਲਤਾ ਵਿੱਚ ਸਹਾਇਕ ਸਾਬਤ ਹੁੰਦੀ ਹੈ। ਸੋ ਰਾਜਨੀਤੀ ਸ਼ਾਸਤਰ ਦਾ ਅਧਿਐਨ ਕਰਨ ਦੇ ਨਾਲ, political science ਪੜ੍ਹਨ ਦੇ ਨਾਲ ਲੋਕਾਂ ਵਿੱਚ ਰਾਜਨੀਤਿਕ ਚੇਤਨਤਾ ਜਿਹੜੀ ਪੈਦਾ ਹੁੰਦੀ ਹੈ। ਰਾਜਨੀਤਿਕ ਚੇਤਨਤਾ ਪੈਦਾ ਕਿੱਦਾਂ ਹੋਏਗੀ? ਵੀ ਜੇਕਰ ਵਿਅਕਤੀ ਨੂੰ ਸਰਕਾਰ ਦੇ ਅੰਗਾਂ ਬਾਰੇ ਜਾਣਕਾਰੀ ਹੋਏਗੀ ਵੀ ਸਰਕਾਰ ਦੇ ਕਿਹੜੇ-ਕਿਹੜੇ ਅੰਗ ਨੇ ਤੇ ਉਹ ਕਿਹੜਾ ਅੰਗ ਜਿਹੜਾ ਉਹ ਕੀ ਕੰਮ ਕਰਦਾ ਆ। ਸਪੋਜ਼ ਜਿੱਦਾਂ ਹੁਣ ਕਾਰਜਪਾਲਿਕਾ, ਵਿਧਾਨਪਾਲਿਕਾ, ਨਿਆਂਪਾਲਿਕਾ ਆ, ਇਹ ਸਰਕਾਰ ਦੇ ਤਿੰਨ ਅੰਗ ਨੇ। ਕਾਰਜਪਾਲਿਕਾ ਦਾ ਕੰਮ ਕੀ ਆ, ਵਿਧਾਨਪਾਲਿਕਾ ਦਾ ਕੰਮ ਕੀ ਹੈ, ਨਿਆਂਪਾਲਿਕਾ ਦਾ ਕੰਮ ਕੀ ਹੈ। ਸੋ ਇਸ ਤਰੀਕੇ ਨਾਲ ਜੇਕਰ ਅਸੀਂ ਸਰਕਾਰ ਦੀ ਕਾਰਗੁਜ਼ਾਰੀ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ, ਜਾਂ ਸਰਕਾਰ ਕਿਸ ਤਰੀਕੇ ਨਾਲ ਕੰਮ ਕਰਦੀ ਆ, ਜਾਂ ਸਰਕਾਰ ਦਾ ਕਿਹੜਾ ਅੰਗ ਕੀ ਕੰਮ ਕਰਦਾ ਹੈ, ਸੋ ਜੇਕਰ ਸਾਨੂੰ ਇਹਨਾਂ ਬਾਰੇ ਜਾਣਕਾਰੀ ਹੋਏਗੀ ਤੇ ਸਾਨੂੰ ਪਤਾ ਹੋਏਗਾ ਸਾਡੇ ਕੀ ਅਧਿਕਾਰ ਨੇ ਤੇ ਸਾਡੇ ਕਰਤੱਵ ਕੀ ਨੇ, ਯਾਨੀ ਕਿ ਕਿਸ ਸਿਚੁਏਸ਼ਨ ਦੇ ਵਿੱਚ ਸਰਕਾਰ ਵੀ ਸਾਡੇ ਅਧਿਕਾਰਾਂ ਦੇ ਉੱਪਰ ਜਿਹੜਾ ਅਟੈਕ ਨਹੀਂ ਕਰ ਸਕਦੀ, ਸਾਡੇ ਅਧਿਕਾਰਾਂ ਨੂੰ ਵਾਇਲੇਟ ਨਹੀਂ ਕਰ ਸਕਦੀ। ਤੇ ਜੇਕਰ ਇਹ ਸਾਨੂੰ ਪਤਾ ਹੋਏਗਾ ਵੀ ਅਸੀਂ ਜੇਕਰ ਸਰਕਾਰ ਸਾਡੇ ਅਧਿਕਾਰਾਂ ਉੱਤੇ ਅਟੈਕ ਕਰਦੀ ਹੈ ਜਾਂ ਉਹਦੀ ਵਾਇਲੇਸ਼ਨ ਕਰਦੀ ਹੈ ਤੇ ਅਸੀਂ ਕੀ ਕਰਨਾ ਹੈ, ਅਸੀਂ ਕਿੱਥੇ ਜਾਣਾ ਹੈ ਤੇ ਅਸੀਂ ਉਹਨਾਂ ਨੂੰ ਪ੍ਰੋਟੈਕਟ ਕਿੱਦਾਂ ਕਰਾਉਣਾ ਹੈ। ਸੋ ਇਸ ਕਰਕੇ ਜੇਕਰ ਇਹਨਾਂ ਸਾਰੀਆਂ ਗੱਲਾਂ ਬਾਰੇ ਸਾਨੂੰ ਜਾਣਕਾਰੀ ਹੋਏਗੀ ਤੇ ਫਿਰ ਹੀ ਅਸੀਂ ਕਹਿ ਸਕਦੇ ਹਾਂ ਕਿ ਲੋਕਤੰਤਰ ਜਿਹੜਾ ਆ ਸਫਲ ਆ। ਸੋ ਇਸ ਕਰਕੇ political science ਦਾ ਵਿਸ਼ਾ ਜਿਹੜਾ ਆ ਸਾਨੂੰ ਅਵੇਅਰਨੈਸ ਕ੍ਰੀਏਟ ਕਰਦਾ ਆ ਸਾਡੇ ਵਿੱਚ ਸਰਕਾਰ ਦੇ ਕੰਮਾਂ ਬਾਰੇ, ਸਾਨੂੰ ਆਪਣੇ ਅਧਿਕਾਰਾਂ ਬਾਰੇ ਤੇ ਆਪਣੇ ਕਰਤੱਵਾਂ ਬਾਰੇ ਜਾਣਨ ਦੇ ਵਿੱਚ ਹੈਲਪ ਕਰਦਾ ਆ। ਸੋ ਇਸ ਕਰਕੇ political science ਦਾ ਵਿਸ਼ਾ ਜਿਹੜਾ ਆ ਉਹ ਲੋਕਤੰਤਰ ਦੀ ਸਫਲਤਾ ਵਿੱਚ ਸਹਾਇਕ ਸਾਬਿਤ ਹੁੰਦਾ ਹੈ। ਨੈਕਸਟ ਆ ਜਾਂਦਾ ਸਿਹਤਮੰਦ ਰਾਜਨੀਤਿਕ ਦਲਾਂ ਦੀ ਉਸਾਰੀ ਵਿੱਚ ਸਹਾਇਕ, ਯਾਨੀ ਕਿ political science ਦਾ ਜਿਹੜਾ ਵਿਸ਼ਾ ਆ ਉਹ ਸਾਨੂੰ ਇਸ ਗੱਲ ਦਾ ਗਿਆਨ ਦਿੰਦਾ ਆ ਕਿ ਰਾਜਨੀਤਿਕ ਦਲ ਕੀ ਹੁੰਦਾ ਹੈ। ਪਹਿਲੀ ਗੱਲ ਤਾਂ ਪੋਲੀਟੀਕਲ ਪਾਰਟੀ ਹੁੰਦੀ ਕੀ ਹੈ, ਇਹ ਸਾਨੂੰ ਕਿੱਥੋਂ ਪਤਾ ਲੱਗੇਗਾ? Political science ਪੜ੍ਹਨ ਦੇ ਨਾਲ ਕਿ what is political party. ਫਿਰ ਕਿਹੜਾ ਰਾਜਨੀਤਿਕ ਦਲ ਚੰਗਾ ਆ ਤੇ ਇਹਨਾਂ ਦੀਆਂ ਕਿਸਮਾਂ ਕਿਹੜੀਆਂ-ਕਿਹੜੀਆਂ ਨੇ, ਕਿਹੜੀ-ਕਿਹੜੀਆਂ ਕਿਸਮ ਦੇ ਪੋਲੀਟੀਕਲ ਪਾਰਟੀਆਂ ਹੁੰਦੀਆਂ ਨੇ ਤੇ ਇਹਨਾਂ ਦੇ ਕੰਮ ਕੀ ਹੁੰਦੇ ਆ। ਸੋ ਜੇਕਰ ਅਸੀਂ ਇਹਦੇ ਬਾਰੇ ਜਾਣਕਾਰੀ ਲੈਣੀ ਆ ਕਿ ਪੋਲੀਟੀਕਲ ਪਾਰਟੀਆਂ ਕੀ ਹੁੰਦੀਆਂ ਨੇ ਤੇ ਉਹਨਾਂ ਦੇ ਕੰਮ ਕੀ ਹੁੰਦੇ ਨੇ ਤੇ ਕਿਹੜੀ-ਕਿਹੜੀ ਕਿਸਮ ਦੀਆਂ ਪੋਲੀਟੀਕਲ ਪਾਰਟੀਆਂ ਹੁੰਦੀਆਂ ਨੇ ਤੇ ਉਹਨਾਂ ਵਿੱਚੋਂ ਕਿਹੜੀ ਪੋਲੀਟੀਕਲ ਪਾਰਟੀ ਚੰਗੀ ਆ, ਉਹ ਕਿਸ ਆਧਾਰ ਦੇ ਉੱਪਰ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ, ਜੱਜਮੈਂਟ ਕਰ ਸਕਦੇ ਹਾਂ। ਸੋ ਜੇਕਰ ਅਸੀਂ ਇਹਦੇ ਬਾਰੇ ਜਾਣਕਾਰੀ ਲੈਣੀ ਹੈ ਤਾਂ ਸਾਨੂੰ political science ਦੀ ਸਟੱਡੀ ਜਿਹੜੀ ਹੈ ਕਰਨੀ ਪਏਗੀ। ਨੈਕਸਟ ਪੁਆਇੰਟ ਆ ਜਾਂਦਾ, ਦੇਸ਼ ਦੀਆਂ ਸਮੱਸਿਆਵਾਂ ਸੁਲਝਾਉਣ ਵਿੱਚ ਸਹਾਇਕ। ਯਾਨੀ ਕਿ political science ਦਾ ਵਿਸ਼ਾ ਜਿਹੜਾ ਆ, ਉਹ ਸਾਨੂੰ ਦੇਸ਼ ਦੇ ਸਾਹਮਣੇ ਜਿੰਨੀਆਂ ਵੀ ਸਮੱਸਿਆਵਾਂ ਨੇ, ਚਾਹੇ ਉਹ ਗਰੀਬੀ ਆ, ਚਾਹੇ ਬੇਰੁਜ਼ਗਾਰੀ ਆ, ਰਿਸ਼ਵਤਖੋਰੀ ਆ, ਫਿਰਕਾ ਪ੍ਰਸਤੀ ਆ, ਖੇਤਰਵਾਦ ਆ, ਭਾਸ਼ਾਵਾਦ ਆ, ਸੋ ਇਹ ਸਾਰੀਆਂ ਸਮੱਸਿਆਵਾਂ ਜਿਹੜੀਆਂ ਨੇ, ਇਹਨਾਂ ਦਾ ਹੱਲ ਜਿਹੜਾ ਆ ਉਹ ਰਾਜਨੀਤਿਕ ਆਧਾਰ ਤੇ ਕੀਤਾ ਜਾ ਸਕਦਾ ਆ। ਤੇ ਜੇਕਰ ਅਸੀਂ political science ਪੜ੍ਹਾਂਗੇ ਤੇ ਸਾਨੂੰ ਪਤਾ ਲੱਗੇਗਾ ਕਿ ਸਾਡੇ ਦੇਸ਼ ਦੇ ਵਿੱਚ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਨੇ। ਪਹਿਲਾਂ ਤਾਂ ਇਹਦੇ ਬਾਰੇ ਸਾਨੂੰ ਅਵੇਅਰਨੈਸ ਹੋਏਗੀ, ਜਿਹਦੇ ਬਾਰੇ ਅਸੀਂ political science ਪੜ੍ਹਾਂਗੇ। ਫਿਰ ਅਸੀਂ ਇਸ ਬਾਰੇ ਜਾਣਕਾਰੀ ਹਾਸਲ ਕਰ ਸਕਦੇ ਹਾਂ ਵੀ ਇਹਨਾਂ ਦਾ ਹੱਲ ਕਿਸ ਤਰੀਕੇ ਨਾਲ ਸਰਕਾਰਾਂ ਜਿਹੜੀਆਂ ਨੇ ਉਹ ਰਾਜਨੀਤਿਕ ਆਧਾਰ ਤੇ ਕਰਦੀਆਂ ਨੇ, ਕਿਉਂਕਿ ਹਰ ਸਮੱਸਿਆ ਜਿਹੜੀ, ਚਾਹੇ ਉਹ ਆਰਥਿਕ ਸਮੱਸਿਆ ਹੈ, ਚਾਹੇ ਸਮਾਜਿਕ ਸਮੱਸਿਆ ਹੈ, ਚਾਹੇ ਕੋਈ ਰਾਜਨੀਤਿਕ ਸਮੱਸਿਆ ਹੈ, ਉਹਦਾ ਹੱਲ ਰਾਜਨੀਤਿਕ ਆਧਾਰ ਤੇ ਹੁੰਦਾ ਹੈ, ਯਾਨੀ ਕਿ ਸਰਕਾਰਾਂ ਨੇ ਹੀ ਉਹਦਾ ਹੱਲ ਕਰਨਾ ਹੈ। ਹੁਣ ਸਪੋਜ਼ ਗਰੀਬੀ ਹੈ ਜਾਂ ਬੇਰੁਜ਼ਗਾਰੀ ਹੈ, ਜੇ ਉਹਨੂੰ ਦੂਰ ਕਰਨਾ ਆ ਤੇ ਉਹਦੇ ਵਾਸਤੇ ਪਾਲਿਸੀਜ਼ ਕਿੱਦਾਂ ਦੀਆਂ ਹੋਣੀਆਂ ਚਾਹੀਦੀਆਂ ਨੇ, ਇਹ ਕਿਹਨੇ ਡਿਸਾਈਡ ਕਰਨਾ ਹੈ? ਪਾਲਿਸੀਜ਼ ਕਿਹਨੇ ਬਣਾਉਣੀਆਂ ਨੇ? ਸਰਕਾਰ ਨੇ ਬਣਾਉਣੀਆਂ। ਸੋ ਇਸ ਕਰਕੇ ਜਿੰਨੀਆਂ ਵੀ ਸਮੱਸਿਆਵਾਂ ਨੇ ਦੇਸ਼ ਦੇ ਵਿੱਚ, ਉਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਜਿਹੜਾ ਆ ਉਹ ਰਾਜਨੀਤਿਕ ਆਧਾਰ ਤੇ ਹੁੰਦਾ ਆ। ਸਰਕਾਰਾਂ ਜਿਹੜੀਆਂ ਨੇ ਉਹਨਾਂ ਦਾ ਹੱਲ ਕਰ ਸਕਦੀਆਂ ਨੇ, ਸਭ ਕੁਝ ਉਹਨਾਂ ਦੇ ਹੱਥ ਵਿੱਚ ਹੁੰਦਾ ਆ। ਇਸ ਕਰਕੇ political science ਦਾ ਵਿਸ਼ਾ ਜਿਹੜਾ ਆ ਸਾਨੂੰ ਦੇਸ਼ ਦੀਆਂ ਸਮੱਸਿਆਵਾਂ ਨੂੰ ਸੁਲਝਾਉਣ ਦੇ ਵਿੱਚ ਹੈਲਪ ਕਰਦਾ ਆ ਵੀ ਸਰਕਾਰਾਂ ਜਿਹੜੀਆਂ ਕਿਸ ਤਰੀਕੇ ਨਾਲ ਇਹਨਾਂ ਸਮੱਸਿਆਵਾਂ ਨੂੰ ਦੂਰ ਕਰ ਸਕਦੀਆਂ ਨੇ। ਨੈਕਸਟ ਹੁੰਦਾ, ਇਹ ਸ਼ਾਸਨ ਵਿੱਚ ਨਿਪੁੰਨਤਾ ਲਿਆਉਂਦਾ ਹੈ। political science ਦੀ ਸਟੱਡੀ ਜਿਹੜੀ ਆ ਜੇਕਰ ਅਸੀਂ ਕਰਦੇ ਹਾਂ ਤੇ ਅਸੀਂ ਸੁਚੇਤ ਨਾਗਰਿਕ ਬਣ ਸਕਦੇ ਹਾਂ, ਯਾਨੀ ਕਿ ਸੁਚੇਤ ਨਾਗਰਿਕ ਹੀ ਸਰਕਾਰ ਦੀ ਆਲੋਚਨਾ ਕਰਕੇ ਸਰਕਾਰ ਨੂੰ ਜ਼ਿੰਮੇਵਾਰ ਬਣਾ ਸਕਦੇ ਆ। ਜੇਕਰ ਸਾਨੂੰ political science ਅਸੀਂ ਪੜ੍ਹਾਂਗੇ ਤਾਂ ਸਾਨੂੰ ਸਾਡੇ ਅਧਿਕਾਰਾਂ ਦਾ ਪਤਾ ਹੋਏਗਾ, ਸਾਨੂੰ ਸਾਡੇ ਕਰਤੱਵਾਂ ਦਾ ਪਤਾ ਹੋਏਗਾ, ਸਾਨੂੰ ਸਰਕਾਰ ਦੇ ਅੰਗਾਂ ਬਾਰੇ ਜਾਣਕਾਰੀ ਹੋਏਗੀ, ਸਾਨੂੰ ਸਰਕਾਰ ਦੇ ਕੰਮਾਂ ਬਾਰੇ ਜਾਣਕਾਰੀ ਹੋਏਗੀ ਵੀ ਸਰਕਾਰ ਕੀ ਕੰਮ ਕਰ ਰਹੀ ਹੈ, ਕਿਸ ਤਰੀਕੇ ਨਾਲ ਕਾਨੂੰਨ ਬਣਾ ਰਹੀ ਹੈ। ਸਾਨੂੰ ਕਾਨੂੰਨ ਬਣਾਉਣ ਦੀ ਜਿਹੜੀ ਪ੍ਰਕਿਰਿਆ ਆ ਉਹਦਾ ਅਧਿਐਨ ਹੋਏਗਾ ਕਿ ਕੋਈ ਵੀ ਬਿੱਲ ਜਿਹੜਾ ਆ ਉਹ ਸੰਸਦ ਵਿੱਚ ਪੇਸ਼ ਕਰਕੇ ਕਿਸ ਤਰੀਕੇ ਨਾਲ ਪਾਸ ਕੀਤਾ ਜਾਂਦਾ ਹੈ ਤੇ ਕਿਸ ਤਰ੍ਹਾਂ ਉਹ ਕਾਨੂੰਨ ਬਣਦਾ ਹੈ। ਸੋ ਇਸ ਕਰਕੇ ਜੇਕਰ ਸਾਨੂੰ ਇਹ ਸਾਰੀ ਜਾਣਕਾਰੀ ਹੋਏਗੀ ਤੇ ਉਹਦੇ ਨਾਲ ਸ਼ਾਸਨ ਵਿੱਚ ਆਟੋਮੈਟਿਕਲੀ ਨਿਪੁੰਨਤਾ ਆ ਜਾਂਦੀ ਆ, ਕਿਉਂਕਿ ਸੁਚੇਤ ਨਾਗਰਿਕ ਹੀ ਜਿਹੜੇ ਨੇ ਉਹ ਸਰਕਾਰ ਦੀਆਂ ਗਲਤ ਨੀਤੀਆਂ ਦੀ ਆਲੋਚਨਾ ਕਰਦੇ ਨੇ ਤੇ ਸਰਕਾਰ ਨੂੰ ਜ਼ਿੰਮੇਵਾਰ ਬਣਾਉਂਦੇ ਆ। ਨੈਕਸਟ ਹੁੰਦਾ, ਵੱਖ-ਵੱਖ ਦੇਸ਼ਾਂ ਦੀਆਂ ਸ਼ਾਸਨ ਪ੍ਰਣਾਲੀਆਂ ਦਾ ਗਿਆਨ। ਸੋ ਯਾਨੀ ਕਿ political science ਦੀ ਸਟੱਡੀ ਦੇ ਨਾਲ ਹੀ ਸਾਨੂੰ ਪਤਾ ਲੱਗ ਸਕਦਾ ਆ ਕਿ ਵੱਖ-ਵੱਖ ਦੇਸ਼ਾਂ ਦੀਆਂ ਸ਼ਾਸਨ ਪ੍ਰਣਾਲੀਆਂ ਜਿਹੜੀਆਂ ਨੇ ਉਹਨਾਂ ਦਾ ਅਸੀਂ ਇੱਕ ਕੰਪੈਰੀਟਿਵ ਸਟੱਡੀ ਕਰ ਸਕਦੇ ਹਾਂ। ਸੋ ਯਾਨੀ ਕਿ ਵੱਖ-ਵੱਖ ਦੇਸ਼ਾਂ ਦੀਆਂ ਸ਼ਾਸਨ ਪ੍ਰਣਾਲੀਆਂ ਜਿਹੜੀਆਂ ਨੇ, ਉਹਨਾਂ ਦੇ ਗਿਆਨ ਨਾਲ ਸਾਨੂੰ ਪਤਾ ਲੱਗਦਾ ਆ ਕਿ ਕਿਹੜੀ ਸ਼ਾਸਨ ਪ੍ਰਣਾਲੀ ਚੰਗੀ ਹੈ। ਹੁਣ ਜਿੱਦਾਂ ਇੰਡੀਆ ਦੇ ਵਿੱਚ ਪਾਰਲੀਮੈਂਟਰੀ ਸਿਸਟਮ ਆ, USA ਦੇ ਵਿੱਚ ਪ੍ਰੈਜ਼ੀਡੈਂਸ਼ੀਅਲ ਯਾਨੀ ਕਿ ਪ੍ਰਧਾਨਗੀ ਪ੍ਰਣਾਲੀ ਹੈ, ਭਾਰਤ ਸੰਸਦੀ ਪ੍ਰਣਾਲੀ ਹੈ, ਅਮਰੀਕਾ 'ਚ ਪ੍ਰਧਾਨਗੀ ਪ੍ਰਣਾਲੀ ਹੈ। ਇੱਦਾਂ ਵੱਖੋ ਵੱਖਰੇ ਮੁਲਕਾਂ ਦੇ ਵਿੱਚ ਵੱਖੋ ਵੱਖਰੇ ਕਿਸਮ ਦੀਆਂ ਸਰਕਾਰਾਂ ਹੋ ਸਕਦੀਆਂ ਨੇ। ਉਹਨਾਂ ਵਿੱਚ ਕੀ ਸਮਾਨਤਾਵਾਂ ਨੇ, ਕੀ ਅਸਮਾਨਤਾਵਾਂ ਨੇ, ਅਸੀਂ ਉਹਨਾਂ ਦੀ ਕੰਪੈਰੀਟਿਵ ਸਟੱਡੀ ਜਾਂ ਤੁਲਨਾਤਮਕ ਅਧਿਐਨ ਕਰ ਸਕਦੇ ਹਾਂ। ਫਿਰ ਕੋਈ ਵੀ ਪੋਲੀਟੀਕਲ ਸਿਸਟਮ ਜਿਹੜਾ ਆ, ਉਹ ਚੰਗਾ ਆ ਜਾਂ ਮਾੜਾ ਆ, ਜਾਂ ਕਿਸ ਟਾਈਪ ਦਾ ਪੋਲੀਟੀਕਲ ਸਿਸਟਮ ਚੰਗਾ ਆ, ਕਿਸ ਟਾਈਪ ਦਾ ਮਾੜਾ ਆ, ਅਸੀਂ ਉਹਦਾ ਅੰਦਾਜ਼ਾ ਵੀ ਲਗਾ ਸਕਦੇ ਹਾਂ ਉਹਨਾਂ ਦੀ ਸਫਲਤਾ ਤੋਂ, ਵੀ ਕਿ ਕਿਹੜੀ ਸ਼ਾਸਨ ਪ੍ਰਣਾਲੀ ਚੰਗੀ ਹੈ। ਇਹ ਸਾਨੂੰ ਕਿੱਥੋਂ ਪਤਾ ਲੱਗੇਗਾ? ਉਸ ਪੋਲੀਟੀਕਲ ਸਿਸਟਮ ਦੀ ਸਫਲਤਾ ਜਾਂ ਅਸਫਲਤਾ ਤੋਂ। ਜਿਹੜੀ ਸ਼ਾਸਨ ਪ੍ਰਣਾਲੀ ਸਫਲ ਆ, ਇਹਦਾ ਮਤਲਬ ਉਹ ਪੋਲੀਟੀਕਲ ਸਿਸਟਮ ਜਿਹੜਾ ਆ, ਉਹ ਉੱਥੇ ਵਧੀਆ ਵਰਕ ਕਰ ਰਿਹਾ। ਤੇ ਜਿਹੜੀ ਪੋਲੀਟੀਕਲ ਸਿਸਟਮ ਦੇ ਵਿੱਚ ਗਰੀਬੀ ਜ਼ਿਆਦਾ ਆ, ਬੇਰੁਜ਼ਗਾਰੀ ਜ਼ਿਆਦਾ ਆ, ਜਾਂ ਸਰਕਾਰ ਦੇ ਕੋਲ ਲਾਅ ਐਂਡ ਆਰਡਰ ਦੀ ਸਮੱਸਿਆ ਆ ਰਹੀ ਹੈ, ਲਾਅ ਐਂਡ ਆਰਡਰ ਨੂੰ ਕੰਟਰੋਲ ਕਰਨ ਦੀ ਸਮੱਸਿਆ ਆ ਰਹੀ ਹੈ, ਇਹਦਾ ਮਤਲਬ ਕਿ ਉਹ ਪੋਲੀਟੀਕਲ ਸਿਸਟਮ ਜਿਹੜਾ ਆ, ਉਸ ਕੰਟਰੀ ਵਾਸਤੇ ਚੰਗਾ ਨਹੀਂ। ਸੋ ਇਸ ਕਰਕੇ ਕਿਸੇ ਵੀ ਸ਼ਾਸਨ ਪ੍ਰਣਾਲੀ ਦੀ ਸਫਲਤਾ ਜਾਂ ਅਸਫਲਤਾ ਜਿਹੜੀ ਹੈ, ਉਹ ਪ੍ਰੂਵ ਕਰ ਦਿੰਦੀ ਹੈ ਕਿ ਉਹ ਸ਼ਾਸਨ ਪ੍ਰਣਾਲੀ ਉਸ ਦੇਸ਼ ਵਾਸਤੇ ਚੰਗੀ ਹੈ ਜਾਂ ਨਹੀਂ ਚੰਗੀ। ਫਿਰ ਆਉਂਦਾ ਵਿਦਿਆਰਥੀਆਂ ਲਈ ਲਾਭਦਾਇਕ। ਸੋ political science ਦਾ ਵਿਸ਼ਾ ਜਿਹੜਾ ਵਿਦਿਆਰਥੀਆਂ ਲਈ ਬਹੁਤ ਯੂਸਫੁਲ ਆ, ਬਹੁਤ ਲਾਭਦਾਇਕ ਆ, ਕਿਉਂਕਿ ਅੱਜ ਦੇ ਜਿਹੜੇ ਵਿਦਿਆਰਥੀ ਆ, ਉਹਨਾਂ ਨੇ ਕੱਲ੍ਹ ਦੇ ਸ਼ਾਸਕ ਬਣਨਾ ਹੈ। ਇਸ ਲਈ ਉਹਨਾਂ ਨੂੰ ਰਾਜਨੀਤਿਕ ਸਮੱਸਿਆਵਾਂ ਵੀ ਦੇਸ਼ ਦੇ ਸਾਹਮਣੇ ਕਿਹੜੀਆਂ-ਕਿਹੜੀਆਂ ਰਾਜਨੀਤਿਕ ਸਮੱਸਿਆਵਾਂ ਨੇ, ਤੇ ਉਹਨਾਂ ਨੂੰ ਆਪਣੇ ਅਧਿਕਾਰਾਂ ਬਾਰੇ ਤੇ ਕਰਤੱਵਾਂ ਬਾਰੇ ਅਤੇ ਰਾਜ ਪ੍ਰਬੰਧ ਬਾਰੇ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ। ਸੋ ਅੱਜ ਦੇ ਜਿਹੜੇ ਵਿਦਿਆਰਥੀ ਨੇ, ਉਹ ਕੱਲ੍ਹ ਦੇ ਰੂਲਰ ਆ, ਕੱਲ੍ਹ ਦੇ ਸ਼ਾਸਕ ਨੇ, ਕੱਲ੍ਹ ਦੇ ਸਰਕਾਰੀ ਕਰਮਚਾਰੀ ਨੇ ਜਾਂ ਕੱਲ੍ਹ ਦੇ ਸਮਾਜ ਸੇਵਕ ਨੇ। ਸੋ ਇਸ ਕਰਕੇ ਉਹਨਾਂ ਨੂੰ ਦੇਸ਼ ਦੇ ਸਾਹਮਣੇ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਨੇ ਤੇ ਉਹਨਾਂ ਸਮੱਸਿਆਵਾਂ ਦਾ ਹੱਲ ਕਿਸ ਤਰੀਕੇ ਨਾਲ ਕੱਢਿਆ ਜਾ ਸਕਦਾ ਆ, ਸੋ ਇਹ ਤਾਂ ਹੀ ਪੋਸੀਬਲ ਆ ਜੇਕਰ ਅਸੀਂ political science ਦਾ ਵਿਸ਼ਾ ਪੜ੍ਹਾਂਗੇ, ਸਾਨੂੰ ਉਹਨਾਂ ਸਮੱਸਿਆਵਾਂ ਬਾਰੇ ਜਾਣਕਾਰੀ ਹੋਏਗੀ, ਉਹਨਾਂ ਦੇ ਰੀਜ਼ਨ ਪਤਾ ਹੋਣਗੇ ਤੇ ਫਿਰ ਹੀ ਉਹਨਾਂ ਦਾ ਹੱਲ ਜਿਹੜਾ ਕੀਤਾ ਜਾ ਸਕਦਾ ਹੈ। ਸੋ ਇਸ ਕਰਕੇ political science ਦਾ ਵਿਸ਼ਾ ਜਿਹੜਾ ਆ, ਉਹ ਵਿਦਿਆਰਥੀਆਂ ਵਾਸਤੇ ਇਹਨਾਂ ਸਮੱਸਿਆਵਾਂ ਨੂੰ ਸਮਝਣ ਤੇ ਇਹਨਾਂ ਸਮੱਸਿਆਵਾਂ ਦੇ ਹੱਲ ਕੱਢਣ ਵਾਸਤੇ ਕਾਫੀ ਯੂਸਫੁਲ ਆ। ਲਾਸਟ ਪੁਆਇੰਟ ਹੈ ਅੰਤਰਰਾਸ਼ਟਰੀ ਸੰਗਠਨਾਂ ਦਾ ਗਿਆਨ। ਅੱਜ ਦੇ ਸਮੇਂ ਤੇ ਕੋਈ ਵੀ ਰਾਜ ਜਿਹੜਾ ਆ, ਉਹ ਇਕੱਲਤਾ ਵਿੱਚ ਨਹੀਂ ਰਹਿ ਸਕਦਾ। ਕੋਈ ਵੀ ਰਾਜ, ਕੋਈ ਵੀ ਸਟੇਟ ਆਈਸੋਲੇਸ਼ਨ 'ਚ ਨਹੀਂ ਰਹਿ ਸਕਦਾ। ਆਈਸੋਲੇਸ਼ਨ ਮਤਲਬ ਕਿ ਦੁਨੀਆ ਤੋਂ ਅਲੱਗ ਥਲੱਗ ਨਹੀਂ ਰਹਿ ਸਕਦਾ। ਤੇ ਇਸ ਕਰਕੇ ਵੱਖ-ਵੱਖ ਰਾਜਾਂ ਦੇ ਆਪਸੀ ਸਬੰਧਾਂ ਨੂੰ ਨਿਯਮਿਤ ਕਰਨ ਵਾਸਤੇ ਬਹੁਤ ਸਾਰੇ ਅੰਤਰਰਾਸ਼ਟਰੀ ਅਤੇ ਖੇਤਰੀ ਸੰਗਠਨ ਜਿਹੜੇ ਬਣਾਏ ਗਏ ਨੇ, ਜਿਵੇਂ ਕਿ UNO, United Nations Organization, International Labour Organization ਆ, ਵਰਲਡ ਬੈਂਕ ਆ, ਸਾਰਕ ਆ, South Asian Association for Regional Cooperation, ਫਿਰ ਆਸੀਅਨ ਆ, Association of South East Asian Nations। ਸੋ ਇਸ ਤਰੀਕੇ ਨਾਲ ਬਹੁਤ ਸਾਰੇ ਅੰਤਰਰਾਸ਼ਟਰੀ ਅਤੇ ਖੇਤਰੀ ਸੰਗਠਨ ਆ।
ਤੇ ਜਿਵੇਂ ਕਿ ਇੱਕ ਲੀਗ ਆਫ ਨੇਸ਼ਨਸ ਵੀ ਬਣਿਆ ਸੀਗਾ ਸੈਕੰਡ ਵਰਲਡ ਵਾਰ ਹੋਣ ਤੋਂ ਪਹਿਲਾਂ, ਯਾਨੀ ਕਿ 1920 ਦੇ ਵਿੱਚ ਉਹ ਆਰਗੇਨਾਈਜੇਸ਼ਨ ਬਣੀ ਸੀ ਲੀਗ ਆਫ ਨੇਸ਼ਨਸ। ਤੇ ਉਹਦਾ ਉਦੇਸ਼ ਕੀ ਸੀ ਕਿ ਸੈਕੰਡ ਵਰਲਡ ਵਾਰ ਨੂੰ ਰੋਕਣਾ, ਯਾਨੀ ਕਿ ਫਸਟ ਵਰਲਡ ਵਾਰ ਤੋਂ ਬਾਅਦ ਉਹ ਸੰਸਥਾ ਬਣੀ ਸੀ, ਪਰੰਤੂ ਉਹ ਸੰਸਥਾ ਜਿਹੜੀ ਆ ਉਹਦਾ ਉਦੇਸ਼ ਕੀ ਸੀਗਾ ਵੀ ਸੈਕੰਡ ਵਰਲਡ ਵਾਰ ਨਾ ਹੋਵੇ। ਪਰੰਤੂ ਸੈਕੰਡ ਵਰਲਡ ਵਾਰ ਹੋਈ ਤੇ ਉਹ ਸੰਗਠਨ ਜਿਹੜਾ ਆ ਆਪਣੇ ਉਸ ਉਦੇਸ਼ ਦੀ ਪ੍ਰਾਪਤੀ ਵਿੱਚ ਅਸਫਲ ਰਿਹਾ। ਸੋ ਕਹਿਣ ਦਾ ਮਤਲਬ ਇਹ ਆ ਵੀ ਅੰਤਰਰਾਸ਼ਟਰੀ ਪੱਧਰ ਤੇ ਬਹੁਤ ਸਾਰੇ ਸੰਗਠਨ ਬਣਦੇ ਨੇ ਤੇ ਖਤਮ ਵੀ ਹੁੰਦੇ ਨੇ ਤੇ ਫਿਰ ਨਵੇਂ ਸੰਗਠਨ ਬਣਦੇ ਨੇ। ਸੋ ਇਸ ਕਰਕੇ ਸੈਕੰਡ ਵਰਲਡ ਵਾਰ ਤੋਂ ਬਾਅਦ ਫਿਰ ਨਵਾਂ ਜਿਹੜਾ ਇੱਕ ਸੰਗਠਨ ਬਣਾਇਆ ਗਿਆ ਜਿਹਨੂੰ ਯੂਨਾਈਟਿਡ ਨੇਸ਼ਨਸ ਕਿਹਾ ਜਾਂਦਾ ਆ, ਜਿਹੜਾ ਕਿ 24 ਅਕਤੂਬਰ 1945 ਨੂੰ ਬਣਿਆ ਸੀ। ਸੋ ਕਹਿਣ ਦਾ ਮਤਲਬ ਇਹ ਆ ਵੀ ਅੰਤਰਰਾਸ਼ਟਰੀ ਪੱਧਰ ਤੇ ਜਿੰਨੇ ਵੀ ਸੰਗਠਨ ਆ ਅਤੇ ਖੇਤਰੀ ਸੰਗਠਨ ਵੀ ਵੱਖ-ਵੱਖ ਮੁਲਕਾਂ ਦੁਆਰਾ ਬਣਾਏ ਗਏ ਨੇ, ਉਹਨਾਂ ਦੇ ਉਦੇਸ਼ ਕੀ ਨੇ ਤੇ ਉਹਨਾਂ ਦੇ ਕੰਮ ਕਰਨ ਦਾ ਤਰੀਕਾ ਕੀ ਆ, ਜਾਂ ਕਿਹੜੇ-ਕਿਹੜੇ ਮੁੱਦਿਆਂ ਸੰਬੰਧੀ ਉਹਨਾਂ ਵਿੱਚ ਸਹਿਮਤੀ ਪਾਈ ਜਾਂਦੀ ਆ, ਜਾਂ ਕਿਹੜੇ ਮੁੱਦਿਆਂ ਦੇ ਸੰਬੰਧ ਵਿੱਚ ਉਹ ਵਰਕ ਕਰਦੇ ਨੇ ਤੇ ਉਹਨਾਂ ਦੀ ਪਰਫਾਰਮੈਂਸ ਕੀ ਰਹੀ ਹੈ, ਯਾਨੀ ਕਿ ਪਿਛਲੇ ਸਾਲਾਂ ਦੇ ਵਿੱਚ ਉਹਨਾਂ ਜਿਹੜੇ ਅੰਤਰਰਾਸ਼ਟਰੀ ਜਾਂ ਖੇਤਰੀ ਸੰਗਠਨ ਨੇ ਉਹਨਾਂ ਦੀ ਕਾਰਜ ਪ੍ਰਣਾਲੀ ਕਿੱਦਾਂ ਦੀ ਰਹੀ ਹੈ ਜਾਂ ਉਹਨਾਂ ਦੀ ਅਚੀਵਮੈਂਟਸ ਕੀ ਰਹੀਆਂ ਨੇ, ਇਹ ਸਾਰਾ ਕੁਝ ਤਾਂ ਹੀ ਅਸੀਂ ਜਾਣ ਸਕਦੇ ਹਾਂ ਜੇਕਰ ਅਸੀਂ political science ਦਾ ਵਿਸ਼ਾ ਪੜ੍ਹਦੇ ਹਾਂ। ਸੋ ਇਸ ਕਰਕੇ ਅੰਤਰਰਾਸ਼ਟਰੀ ਸੰਗਠਨਾਂ ਦਾ ਗਿਆਨ ਵੀ ਜਿਹੜਾ ਆ ਇਹ ਵੀ political science ਦੀ ਸਟੱਡੀ ਦੇ ਨਾਲ ਹੀ ਕੀਤਾ ਜਾ ਸਕਦਾ ਹੈ। ਸੋ ਇਹ ਤੋਂ ਇਲਾਵਾ ਇੱਕ ਬੋਨਸ ਪੁਆਇੰਟ ਆ ਜਿਹੜਾ ਕਿ ਮੈਂ ਇਹਦੇ ਵਿੱਚ ਮੈਂਸ਼ਨ ਨਹੀਂ ਕੀਤਾ, ਉਹ ਹੈਗਾ ਆ ਕਿ political science ਦਾ ਵਿਸ਼ਾ ਜਿਹੜਾ ਆ ਸਾਨੂੰ ਇੱਕ ਹੋਰ ਚੀਜ਼ ਵਾਸਤੇ ਵੀ ਸਪੈਸ਼ਲ ਸਿਗਨੀਫੀਕੈਂਸ ਰੱਖਦਾ ਹੈ ਵੀ ਇਹਦੀ ਸਟੱਡੀ ਕਿਉਂ ਜ਼ਰੂਰੀ ਹੈ। ਜਿੱਦਾਂ ਅਸੀਂ ਦੇਖਦੇ ਹਾਂ ਕਿ ਅੱਜ ਦੇ ਕੰਪੈਟੀਟਿਵ ਸਿਸਟਮ ਦੇ ਵਿੱਚ, ਕਿ ਜਿਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਬਹੁਤ ਜ਼ਿਆਦਾ ਕੰਪੀਟੀਸ਼ਨ ਆ ਵੱਖ-ਵੱਖ ਵਿਦਿਆਰਥੀਆਂ ਦੇ ਵਿੱਚ, ਤੇ ਆਪਾਂ ਦੇਖਦੇ ਹਾਂ ਵੀ ਚਾਹੇ ਪਲੱਸ 2 ਦਾ ਲੈਵਲ ਆ, ਚਾਹੇ ਗ੍ਰੈਜੂਏਸ਼ਨ ਆ, ਚਾਹੇ ਪੋਸਟ ਗ੍ਰੈਜੂਏਸ਼ਨ ਆ, ਉਹ ਤੋਂ ਬਾਅਦ ਜੇਕਰ ਵਿਦਿਆਰਥੀ ਨੇ ਕਿਸੇ ਕਰੀਅਰ ਦੇ ਵਿੱਚ ਜਾਣਾ ਆ, ਪਾਰਟਿਕੂਲਰ ਫੀਲਡ ਦੇ ਵਿੱਚ ਜਾਣਾ ਆ, ਉਹਦੇ ਵਾਸਤੇ ਪ੍ਰਤੀਯੋਗੀ ਪ੍ਰੀਖਿਆਵਾਂ ਜਿਹੜੀਆਂ ਹੁੰਦੀਆਂ ਨੇ, ਕੰਪੈਟੀਟਿਵ ਐਗਜ਼ਾਮੀਨੇਸ਼ਨਸ ਹੁੰਦੇ ਨੇ, ਉਹਦੇ ਵਾਸਤੇ political science ਦਾ ਵਿਸ਼ਾ ਜਿਹੜਾ ਬੜਾ ਹੈਲਪਫੁਲ ਆ। ਉਹਦੇ ਵਿੱਚ ਸਟੇਟ ਨਾਲ ਰਿਲੇਟਡ, ਗਵਰਨਮੈਂਟ ਨਾਲ ਰਿਲੇਟਡ, ਸਾਡੇ ਕਨਸਟੀਟਿਊਸ਼ਨ ਨਾਲ ਰਿਲੇਟਡ ਜਾਂ ਦੇਸ਼ ਦੇ ਸਾਹਮਣੇ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨਾਲ ਰਿਲੇਟਡ ਜਿਹੜੇ ਕੁਐਸਚਨਸ ਨੇ ਉਹ ਆਉਂਦੇ ਆ। ਸੋ ਇਸ ਕਰਕੇ political science ਦੀ ਸਿਗਨੀਫੀਕੈਂਸ ਜਾਂ ਯੂਟਿਲਿਟੀ ਇਹ ਵੀ ਆ ਕਿ ਇਹ ਸਾਨੂੰ ਪ੍ਰਤੀਯੋਗੀ ਪ੍ਰੀਖਿਆਵਾਂ ਜਿਹੜੀਆਂ ਨੇ, ਕੰਪੈਟੀਟਿਵ ਐਗਜ਼ਾਮੀਨੇਸ਼ਨਸ ਆ, ਉਹਨਾਂ ਵਾਸਤੇ ਵੀ ਤਿਆਰ ਕਰਦਾ ਆ। ਸੋ ਇਹ ਸੀਗਾ ਇਸ ਲੈਸਨ ਦਾ ਇਹ ਲਾਸਟ ਟੌਪਿਕ, ਤੇ ਨੈਕਸਟ ਲੈਕਚਰ ਦੇ ਵਿੱਚ ਅਸੀਂ ਨਵੇਂ ਟੌਪਿਕ ਬਾਰੇ ਗੱਲਬਾਤ ਕਰਾਂਗੇ। Thank you so much.